ਮੇਰਾ ਨਾਮ ਸੰਦੀਪ ਕੌਰ ਆ। ਮੈਂ ਮਾਪਿਆਂ ਦੀ ਇਕੱਲੀ ਇਕੱਲੀ ਧੀ ਆ। ਮੇਰਾ ਕੋਈ ਭੈਣ ਭਰਾ ਨਹੀਂ ਆ। ਅਸੀਂ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਹਾਂ ਅਤੇ ਅਸੀਂ ਗਰੀਬ ਪਰਿਵਾਰ ਵਿੱਚੋਂ ਆ। ਮੇਰੇ ਪਾਪਾ ਪਿੰਡ ਵਿੱਚ ਕਿਸੇ ਜ਼ਿਮੀਂਦਾਰ ਨਾਲ ਰਲੇ ਹੋਏ ਆ। ਉਹ ਜ਼ਿਮੀਂਦਾਰਾਂ ਨਾਲ ਖੇਤੀਬਾੜੀ ਦਾ ਕੰਮ ਕਰਵਾਉਂਦੇ ਅਤੇ ਸਾਰਾ ਦਿਨ ਕੰਮ ਕਰਾਉਣ ਤੋਂ ਬਾਅਦ ਰਾਤ ਨੂੰ ਘਰ ਆਉਂਦੇ ਆ ਅਤੇ ਉਹ ਜ਼ਿਮੀਂਦਾਰ ਸਾਡੀ ਵਧੀਆ ਮਦਦ ਕਰ ਦਿੰਦੇ ਆ। ਉਹ ਮੇਰੀ ਸਕੂਲ ਦੀ ਫੀਸ ਵੀ ਭਰਦੇ ਆ ਅਤੇ ਸਾਨੂੰ ਕਣਕ ਵੀ ਦੇ ਦਿੰਦੇ ਆ ਅਤੇ ਸਬਜ਼ੀਆਂ ਵੀ ਜੋ ਖੇਤ ਵਿੱਚ ਲੱਗੀਆਂ ਉਹ ਵੀ ਸਾਨੂੰ ਦੇ ਦਿੰਦੇ ਆ। ਇਸ ਤਰ੍ਹਾਂ ਸਾਡਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਆ। ਮੇਰਾ ਸ਼ੁਰੂ ਤੋਂ ਹੀ ਇੱਕ ਡਰੀਮ ਸੀ ਕਿ ਮੈਂ ਕੈਨੇਡਾ ਜਾ ਕੇ ਬਹੁਤ ਪੈਸੇ ਕਮਾਉਣੇ ਆ ਅਤੇ ਆਪਣੇ ਘਰ ਵਿੱਚੋਂ ਗਰੀਬੀ ਭਜਾਉਣੀ ਆ, ਕਿਉਂਕਿ ਮੈਂ ਸ਼ੁਰੂ ਤੋਂ ਹੀ ਮੰਮੀ ਪਾਪਾ ਨੂੰ ਗਰੀਬੀ ਨਾਲ ਲੜਦੇ ਹੋਏ ਦੇਖਿਆ ਆ। ਜਦੋਂ ਮੈਂ ਨਿੱਕੀ ਹੁੰਦੀ ਸੀ ਉਦੋਂ ਤੋਂ ਲੈ ਕੇ ਪਾਪਾ ਖੇਤੀਬਾੜੀ ਦਾ ਕੰਮ ਹੀ ਕਰਾਉਂਦੇ ਸੀ ਅਤੇ ਉਹਨਾਂ ਜ਼ਿਮੀਂਦਾਰਾਂ ਨਾਲ ਹੀ ਰਲੇ ਹੋਏ ਸੀ। ਪਾਪਾ ਦਿਨ ਰਾਤ ਮਿਹਨਤ ਕਰਦੇ ਸੀ ਅਤੇ ਸਾਡੇ ਲਈ ਚੀਜ਼ਾਂ ਲੈ ਕੇ ਆਉਂਦੇ ਸੀ। ਉਹਨਾਂ ਨੇ ਕਦੇ ਵੀ ਆਪਣਾ ਨਹੀਂ ਦੇਖਿਆ ਸੀ, ਆਪਣਾ ਕੋਈ ਕੱਪੜਾ ਲੀੜਾ ਕਦੇ ਨਹੀਂ ਲਿਆ ਸੀ, ਬਸ ਮੇਰੇ ਲਈ ਹਰੇਕ ਚੀਜ਼ ਹਾਜ਼ਰ ਕਰਦੇ ਸੀ। ਮੈਂ ਉਹਨਾਂ ਨੂੰ ਸ਼ੁਰੂ ਤੋਂ ਹੀ ਗਰੀਬੀ ਨਾਲ ਘੁਲਦੇ ਦੇਖਿਆ ਕਰਕੇ ਮੇਰਾ ਇਹ ਡਰੀਮ ਸੀ ਕਿ ਮੈਂ ਆਇਲਸ ਕਰਕੇ ਬਾਹਰ ਜਾਵਾਂਗੀ ਅਤੇ ਬਹੁਤ ਪੈਸੇ ਕਮਾਵਾਂਗੀ ਅਤੇ ਆਪਣੇ ਪਾਪਾ ਨੂੰ ਅਮੀਰੀ ਵਿੱਚ ਲਿਆਵਾਂਗੀ, ਉਹ ਵੀ ਜਿਉਂਦੇ ਜੀ ਅਮੀਰ ਹੋ ਕੇ ਦੇਖ ਲੈਣ। ਇਹ ਮੇਰਾ ਸੁਪਨਾ ਸੀ। ਮੈਂ ਅਜੇ 11ਵੀਂ ਕਲਾਸ ਦੇ ਵਿੱਚ ਸੀ। ਜਿਨ੍ਹਾਂ ਦੇ ਘਰ ਮੇਰੇ ਪਾਪਾ ਕੰਮ ਕਰਦੇ ਸੀ, ਉਹ ਅੰਕਲ ਵੀ ਮੈਨੂੰ ਕਹਿ ਦਿੰਦੇ ਸੀ ਕਿ ਪੁੱਤ 12 ਪੜ੍ਹ ਕੇ ਤੂੰ ਆਈਲੈਟਸ ਕਰ ਲਵੀਂ ਅਤੇ ਆਪਣਾ ਬਾਹਰ ਸੈੱਟ ਹੋ ਜਾਈਂ ਅਤੇ ਆਪਣੇ ਮੰਮੀ ਪਾਪਾ ਨੂੰ ਵੀ ਉੱਥੇ ਬੁਲਾ ਲਈਂ, ਇਹ ਵੀ 4 ਦਿਨ ਸੁੱਖ ਦੇ ਦੇਖ ਲੈਣਗੇ। ਉਹ ਅੰਕਲ ਮੈਨੂੰ ਬਹੁਤ ਸਪੋਰਟ ਕਰਦੇ ਸੀ। ਉਹ ਕਹਿੰਦੇ ਸੀ ਤੂੰ ਆਈਲੈਟਸ ਦੀ ਫੀਸ ਦੀ ਫਿਕਰ ਨਾ ਕਰੀਂ, ਉਹ ਅਸੀਂ ਆਪੇ ਭਰਾਂਗੇ, ਬਸ ਤੂੰ ਆਪਣਾ ਪੜ੍ਹਾਈ ਵੱਲ ਪੂਰਾ ਧਿਆਨ ਦੇਈਂ। ਉਹਨਾਂ ਕਰਕੇ ਮੈਨੂੰ ਬਹੁਤ ਹੌਸਲਾ ਮਿਲ ਜਾਂਦਾ ਸੀ। ਮੇਰੀ ਸਕੂਲ ਦੀ ਫੀਸ ਵੀ ਉਹੀ ਅੰਕਲ ਹੁਣੀ ਭਰਦੇ ਸੀ। ਉਹ ਆਂਟੀ ਅੰਕਲ ਦੋਵੇਂ ਬਹੁਤ ਚੰਗੇ ਸੀ। ਜਦੋਂ ਵੀ ਮੈਂ ਪਾਪਾ ਨਾਲ ਉਹਨਾਂ ਦੇ ਘਰ ਜਾਂਦੀ ਸੀ ਤਾਂ ਮੈਨੂੰ ਖਾਣ ਲਈ ਕੁਝ ਨਾ ਕੁਝ ਜ਼ਰੂਰ ਦਿੰਦੇ ਸੀ ਅਤੇ ਮੈਨੂੰ ਕੱਪੜੇ ਵੀ ਲੈ ਦਿੰਦੇ ਸੀ। ਮੰਮੀ ਦੱਸਦੇ ਸੀ ਕਿ ਜਦੋਂ ਤੂੰ ਛੋਟੀ ਹੁੰਦੀ ਸੀ ਉਦੋਂ ਤੋਂ ਤੇਰੇ ਪਾਪਾ ਉਹਨਾਂ ਨਾਲ ਕੰਮ ਕਰਦੇ ਨੇ ਅਤੇ ਉਹਨਾਂ ਨੇ ਹਮੇਸ਼ਾ ਆਪਣੀ ਮਦਦ ਕੀਤੀ ਆ। ਉਹਨਾਂ ਦਾ ਗੁਣ ਆਪਾਂ ਕਦੇ ਨਹੀਂ ਭੁਲਾ ਸਕਦੇ, ਬਹੁਤ ਨੇਕ ਬੰਦੇ ਆ। ਸਕੂਲ ਵਿੱਚ ਮੇਰੀਆਂ ਇੰਨੀਆਂ ਸਹੇਲੀਆਂ ਨਹੀਂ ਸੀ ਕਿਉਂਕਿ ਸਭ ਨੂੰ ਪਤਾ ਸੀ ਕਿ ਮੈਂ ਗਰੀਬ ਘਰ ਦੀ ਕੁੜੀ ਹਾਂ ਅਤੇ ਕੋਈ ਮੈਨੂੰ ਆਪਣੀ ਸਹੇਲੀ ਬਣਾਉਣ ਨੂੰ ਤਿਆਰ ਹੀ ਨਹੀਂ ਸੀ। ਸਾਰੀਆਂ ਕੁੜੀਆਂ ਮੈਥੋਂ ਦੂਰ ਹੋ ਹੋ ਕੇ ਬੈਠਦੀਆਂ ਸੀ। ਸਾਡੇ ਘਰ ਦੇ ਲਾਗੇ ਮੇਰੀ ਸਹੇਲੀ ਸੀ, ਬਸ ਉਹੀ ਮੈਨੂੰ ਬੁਲਾਉਂਦੀ ਸੀ ਅਤੇ ਉਹੀ ਮੇਰੇ ਕੋਲ ਬੈਠਦੀ ਸੀ। ਬਾਕੀ ਸਾਰੀਆਂ ਕਲਾਸ ਦੀਆਂ ਕੁੜੀਆਂ ਤਾਂ ਮੇਰਾ ਮਜ਼ਾਕ ਉਡਾਉਂਦੀਆਂ ਸੀ। ਇੱਕ ਦਿਨ ਸਾਡੇ ਸਕੂਲ ਟੀਚਰ ਨੇ ਸਾਨੂੰ ਪੁੱਛਿਆ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ?
ਤਾਂ ਮੈਂ ਕਿਹਾ ਕਿ ਮੈਂ 12 ਪੜ੍ਹ ਕੇ ਬਾਹਰ ਜਾਣਾ, ਤਾਂ ਸਾਰੀ ਕਲਾਸ ਦੀਆਂ ਕੁੜੀਆਂ ਮੇਰੇ 'ਤੇ ਹੱਸ ਰਹੀਆਂ ਸੀ ਕਿ ਕੱਪੜੇ ਲੈਣ ਨੂੰ ਇਹਦੇ ਕੋਲ ਪੈਸੇ ਨਹੀਂ ਅਤੇ ਇਹ ਆਈਲੈਟਸ ਕਰਕੇ ਕੈਨੇਡਾ ਜਾਊਗੀ। ਇਸ ਤਰ੍ਹਾਂ ਮੇਰਾ ਬਹੁਤ ਮਜ਼ਾਕ ਬਣਾਉਂਦੀਆਂ ਸੀ। ਮੈਂ ਤਾਂ ਰੋਣ ਲੱਗ ਜਾਂਦੀ ਸੀ। ਪਰ ਮੇਰੀ ਜੋ ਘਰ ਦੇ ਲਾਗੇ ਵਾਲੀ ਸਹੇਲੀ ਸੀ, ਉਹ ਮੈਨੂੰ ਕਹਿੰਦੀ ਸੀ, ਕੋਈ ਗੱਲ ਨਹੀਂ, ਤੂੰ ਐਵੇਂ ਨਾ ਹੌਸਲਾ ਢਾਇਆ ਕਰ, ਇਹਨਾਂ ਨੂੰ ਬੋਲੀ ਜਾਣ ਦੇ, ਜੇ ਤੂੰ ਇਹਨਾਂ ਦੀ ਗੱਲ 'ਤੇ ਇੰਨੀ ਗੌਰ ਕਰੇਂਗੀ ਤਾਂ ਤੂੰ ਅੱਗੇ ਕਿਵੇਂ ਵੱਧ ਪਾਏਂਗੀ। ਮੇਰੀ ਮੰਮੀ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਪੜ੍ਹ ਕੇ ਇੱਧਰ ਹੀ ਕੋਈ ਕੋਰਸ ਕਰ ਲਵੀਂ, ਪਰ ਮੈਂ ਦੇਖਿਆ ਸੀ ਕਿ ਜੋ ਲੋਕ ਬਾਹਰ ਗਏ ਸੀ ਸਭ ਦੇ ਇੰਨੇ ਉੱਚੇ ਉੱਚੇ ਕਾਰੋਬਾਰ ਸੀ, ਸਭ ਨੇ ਇੰਨਾ ਪੈਸਾ ਕਮਾਇਆ ਸੀ ਕਿ ਉਹਨਾਂ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੈਂ ਮੰਮੀ ਨੂੰ ਕਹਿ ਦਿੰਦੀ ਸੀ ਕਿ ਮੰਮੀ, ਇੱਕ ਸਾਲ ਬਾਅਦ ਮੈਂ ਤੁਹਾਨੂੰ ਅਤੇ ਪਾਪਾ ਨੂੰ ਵੀ ਉੱਥੇ ਬੁਲਾ ਲੈਣਾ ਆ ਅਤੇ ਆਪਾਂ ਸਾਰੇ ਇਕੱਠੇ ਰਹਾਂਗੇ, ਨਾਲੇ ਆਪਣੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ। ਤੁਸੀਂ ਵੀ ਐਸ਼ ਦੇ ਦਿਨ ਦੇਖ ਲਿਓ, ਹੁਣ ਤੱਕ ਤਾਂ ਆਪਾਂ ਗਰੀਬੀ ਹੀ ਕੱਟੀ ਆ। ਮੰਮੀ ਕਹਿ ਦਿੰਦੇ ਸੀ, ਠੀਕ ਹੈ ਪੁੱਤ, ਜੇ ਤੇਰਾ ਸੁਪਨਾ ਬਾਹਰ ਜਾਣ ਦਾ ਤਾਂ ਇਹੀ ਸਹੀ। ਮੇਰੀ ਪੜ੍ਹਾਈ ਦਾ ਖਰਚਾ ਵੀ ਉਹ ਅੰਕਲ ਹੀ ਚੁੱਕਦੇ ਸੀ। ਮੈਨੂੰ ਅੰਗਰੇਜ਼ੀ ਸਕੂਲ ਵਿੱਚ ਲਾਇਆ ਹੋਇਆ ਸੀ। ਅੰਕਲ ਕਹਿੰਦੇ ਸੀ ਕਿ ਜੇ ਵਧੀਆ ਸਕੂਲ ਵਿੱਚ ਪੜ੍ਹੂੰਗੀ ਫੇਰ ਹੀ ਕੱਲ੍ਹ ਨੂੰ ਆਈਲੈਟਸ ਵਿੱਚ ਇਹਦੇ ਬੈਂਡ ਆਉਣਗੇ ਅਤੇ ਫੇਰ ਹੀ ਅੱਗੇ ਜਾ ਕੇ ਕੁਝ ਕਰੂਗੀ। ਇਸ ਕਰਕੇ ਮੈਨੂੰ ਉਹਨਾਂ ਨੇ ਵਧੀਆ ਸਕੂਲ ਵਿੱਚ ਪੜ੍ਹਨੇ ਪਾਇਆ ਹੋਇਆ ਸੀ। ਉਹ ਸਾਡਾ ਇੰਨਾ ਜ਼ਿਆਦਾ ਕਰਦੇ ਸੀ ਕਿ ਚਾਹੇ ਅੱਧੀ ਰਾਤ ਨੂੰ ਪਾਪਾ ਪੈਸੇ ਮੰਗ ਲੈਣ, ਉਦੋਂ ਹੀ ਦੇ ਦਿੰਦੇ ਸੀ। ਉਹ ਮੈਨੂੰ ਵੀ ਆਪਣੀਆਂ ਧੀਆਂ ਵਾਂਗ ਸਮਝਦੇ ਸੀ। ਅੰਕਲ ਦੇ ਇੱਕ ਕੁੜੀ ਅਤੇ ਇੱਕ ਮੁੰਡਾ ਸੀ ਅਤੇ ਅੰਕਲ ਦੇ ਜਵਾਕ ਵੀ ਮੇਰਾ ਬਹੁਤ ਕਰਦੇ ਸੀ। ਛੁੱਟੀ ਵਾਲੇ ਦਿਨ ਮੈਂ ਉਹਨਾਂ ਕੋਲ ਚਲੀ ਜਾਂਦੀ ਸੀ। ਉਹਨਾਂ ਕੋਲ ਕੰਪਿਊਟਰ ਸੀ ਅਤੇ ਮੈਨੂੰ ਕੰਪਿਊਟਰ ਚਲਾਉਣ ਦਾ ਬੜਾ ਸ਼ੌਂਕ ਸੀ ਅਤੇ ਸੰਡੇ ਨੂੰ ਮੈਂ ਉਹਨਾਂ ਦੀ ਕੁੜੀ ਕੋਲ ਚਲੀ ਜਾਂਦੀ ਸੀ ਅਤੇ ਉਹਦਾ ਕੰਪਿਊਟਰ ਵੀ ਚਲਾਉਂਦੀ ਸੀ। ਇੰਨੇ ਨਾਲ ਮੇਰਾ ਮਨ ਖੁਸ਼ ਹੋ ਜਾਂਦਾ ਸੀ। ਉਹ ਆਪਣੀ ਹਰ ਇੱਕ ਚੀਜ਼ ਮੇਰੇ ਨਾਲ ਸ਼ੇਅਰ ਕਰਦੀ ਸੀ। ਮੈਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਮੈਂ ਸਕੂਲ ਵਿੱਚ ਹਰ ਵਾਰ ਟੋਪ ਕਰਦੀ ਸੀ। ਇਸੇ ਗੱਲ ਕਰਕੇ ਮੇਰੀ ਕਲਾਸ ਦੀਆਂ ਕੁੜੀਆਂ ਮੇਰੇ ਕੋਲੋਂ ਸੜਦੀਆਂ ਸੀ। ਹੁਣ ਮੈਂ 12ਵੀਂ ਕਲਾਸ ਦੇ ਵਿੱਚ ਹੋ ਗਈ ਸੀ। ਮੈਨੂੰ ਬਹੁਤ ਕਾਹਲੀ ਸੀ ਕਿ ਕਦੋਂ ਮੇਰੀ 12ਵੀਂ ਕਲਾਸ ਪੂਰੀ ਹੋਵੇ ਅਤੇ ਮੈਂ ਆਈਲੈਟਸ ਵਿੱਚ ਐਡਮਿਸ਼ਨ ਲਵਾਂ। ਪਾਪਾ ਮੈਨੂੰ ਹਮੇਸ਼ਾ ਪੁੱਛਦੇ ਰਹਿੰਦੇ ਸੀ ਕਿ ਜਦੋਂ ਤੂੰ 12ਵੀਂ ਵਿੱਚੋਂ ਵੀ ਟੋਪ ਕਰੇਂਗੀ ਤਾਂ ਦੱਸ ਤੈਨੂੰ ਕੀ ਚਾਹੀਦਾ ਆ, ਮੈਂ ਤੈਨੂੰ ਕੋਈ ਚੀਜ਼ ਲੈ ਕੇ ਦਿਆਂਗਾ। ਤਾਂ ਮੈਂ ਕਹਿ ਦਿੰਦੀ ਸੀ, ਪਾਪਾ, ਹੁਣ ਵੀ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਅਤੇ ਮੈਨੂੰ ਕੁਝ ਵੀ ਨਹੀਂ ਚਾਹੀਦਾ, ਤੁਸੀਂ ਹੁਣ ਮੈਨੂੰ ਕੋਈ ਕਮੀ ਨਹੀਂ ਆਉਣ ਦਿੰਦੇ, ਮੈਨੂੰ ਕੁਝ ਵੀ ਸਪੈਸ਼ਲ ਨਹੀਂ ਚਾਹੀਦਾ। ਬਸ ਮੇਰਾ ਇਹੀ ਸੁਪਨਾ ਕਿ ਮੈਂ ਬਾਹਰ ਜਾਵਾਂ ਅਤੇ ਤੁਹਾਡੇ ਸੁਪਨੇ ਪੂਰੇ ਕਰਾਂ। ਪਾਪਾ ਨੂੰ ਮੇਰੇ 'ਤੇ ਬਹੁਤ ਨਾਜ਼ ਸੀ। ਉਹ ਮੈਨੂੰ ਕਹਿ ਦਿੰਦੇ ਸੀ ਕਿ ਮੈਨੂੰ ਕਦੇ ਵੀ ਪੁੱਤਰ ਦੀ ਕਮੀ ਨਹੀਂ ਮਹਿਸੂਸ ਹੁੰਦੀ, ਕਿਉਂਕਿ ਤੂੰ ਮੇਰੀ ਬਹੁਤ ਸਿਆਣੀ ਧੀ ਆ, ਤੂੰ ਹੀ ਮੇਰੀ ਧੀ ਆ ਅਤੇ ਤੂੰ ਹੀ ਮੇਰਾ ਪੁੱਤ ਆ। ਇਹ ਗੱਲ ਕਹਿ ਕੇ ਪਾਪਾ ਮੈਨੂੰ ਦੁੱਗਣੀ ਕਰ ਦਿੰਦੇ ਸੀ। ਉਹ ਕਹਿੰਦੇ ਸੀ, ਜੋ ਤੇਰਾ ਦਿਲ ਕਰਦਾ ਉਹ ਕਰ, ਬਸ ਕਦੇ ਮੇਰਾ ਸਿਰ ਨਾ ਨੀਵਾਂ ਹੋਣ ਦੇਈਂ, ਮੈਨੂੰ ਤੇਰੇ 'ਤੇ ਬਹੁਤ ਮਾਣ ਆ। ਮੈਨੂੰ ਉਹਨਾਂ ਦੀ ਇੱਜ਼ਤ ਬਹੁਤ ਪਿਆਰੀ ਸੀ। ਜੇ ਕੋਈ ਮੇਰੇ ਪਾਪਾ ਵੱਲ ਮਾੜੀ ਜਿਹੀ ਵੀ ਉਂਗਲ ਕਰੇ ਤਾਂ ਉਹ ਮੈਂ ਕਦੇ ਨਹੀਂ ਜਰ ਸਕਦੀ ਸੀ। ਮੇਰੇ ਮੰਮੀ ਪਾਪਾ ਮੇਰੀ ਜਾਨ ਸੀ, ਉਹਨਾਂ ਬਿਨਾਂ ਮੇਰਾ ਹੈ ਵੀ ਕੌਣ ਸੀ।
ਅਸੀਂ ਤਿੰਨੇ ਇੱਕ ਦੂਜੇ ਦਾ ਸਹਾਰਾ ਸੀ। ਇੱਕ ਦਿਨ ਮੇਰੇ ਮਾਮਾ ਮਾਮੀ ਸਾਡੇ ਘਰ ਆਏ। ਮੈਂ ਸਕੂਲੋਂ ਘਰ ਆਈ ਸੀ ਤਾਂ ਮਾਮੀ ਮੇਰੀ ਮੰਮੀ ਨੂੰ ਕਹਿਣ ਲੱਗੇ ਕਿ ਅਸੀਂ ਸੰਦੀਪ ਲਈ ਇੱਕ ਰਿਸ਼ਤਾ ਲੈ ਕੇ ਆਏ ਹਾਂ, ਬਹੁਤ ਤਕੜਾ ਘਰ-ਬਾਰ ਆ ਅਤੇ ਉਹ ਸਿਰਫ ਕੰਮ ਵਾਲੀ ਕੁੜੀ ਭਾਲਦੇ ਆ ਅਤੇ ਇਹ ਕੰਮ-ਕੁੰਮ ਕਰ ਲੈਂਦੀ ਆ। ਇਸ ਕਰਕੇ ਮੈਂ ਸੋਚਿਆ ਕਿ ਚਲੋ ਘਰ ਦੀ ਕੁੜੀ ਆ, ਇਹਦਾ ਰਿਸ਼ਤਾ ਕਰਵਾ ਦਿੰਦੇ ਹਾਂ। ਨਾਲੇ ਤੁਹਾਡੇ ਕੋਲ ਕਿਹੜੇ ਇੰਨੇ ਪੈਸੇ ਆ ਕਿ ਤੁਸੀਂ ਇਹਦੇ ਵਿਆਹ 'ਤੇ ਇੰਨਾ ਖਰਚ ਕਰ ਸਕੋਗੇ। ਉਹਨਾਂ ਦਾ ਕੰਮ ਤਗੜਾ ਆ ਅਤੇ ਮੁੰਡਾ ਵੀ ਬਹੁਤ ਚੰਗਾ ਆ, ਤੁਸੀਂ ਇਹਦਾ ਰਿਸ਼ਤਾ ਕਰ ਦਿਓ। ਤਾਂ ਮੰਮੀ ਕਹਿਣ ਲੱਗੀ ਕਿ ਭਾਬੀ, ਇਹ ਤਾਂ ਅਜੇ ਛੋਟੀ ਆ, ਅਜੇ ਕਿੱਥੇ ਇਹਦਾ ਵਿਆਹ ਕਰਨਾ ਆ, ਨਾਲੇ ਅਜੇ 12 ਕਲਾਸਾਂ ਵੀ ਪੂਰੀਆਂ ਨਹੀਂ ਕੀਤੀਆਂ, ਨਾਲੇ ਇਹ ਚਾਹੁੰਦੀ ਆ ਕਿ ਮੈਂ ਆਈਲੈਟਸ ਕਰਕੇ ਬਾਹਰ ਚਲੀ ਜਾਵਾਂ, ਇਸ ਕਰਕੇ ਅਸੀਂ ਅਜੇ ਵਿਆਹ ਨਹੀਂ ਕਰ ਸਕਦੇ। ਤਾਂ ਮੇਰੀ ਮਾਮੀ ਕਹਿੰਦੀ, ਲੈ ਤੁਹਾਡੇ ਕੋਲ ਕੀ ਆ ਬਾਹਰ ਤੋਰਨ ਨੂੰ, ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਹੋ, ਪੱਲੇ ਕੱਖ ਵੀ ਨਹੀਂ ਆ, ਚੁੱਪ ਕਰਕੇ ਰਿਸ਼ਤਾ ਕਰਨ ਦੀ ਗੱਲ ਕਰੋ, ਐਵੇਂ ਕੁੜੀ ਨੂੰ ਵਿਗਾੜ ਲਓਗੇ। ਮੈਂ ਕਹਿ ਦਿੱਤਾ ਕਿ ਮਾਮੀ, ਮੈਂ ਅਜੇ ਵਿਆਹ ਨਹੀਂ ਕਰਾਉਣਾ ਅਤੇ ਨਾ ਹੀ ਮੇਰੇ ਵਿਆਹ ਦੀ ਅਜੇ ਉਮਰ ਆ, ਮੈਂ ਅਜੇ ਬਹੁਤ ਕੁਝ ਕਰਨਾ ਆ। ਤਾਂ ਮਾਮੀ ਕਹਿੰਦੀ, ਵਿਆਹ ਤੋਂ ਬਾਅਦ ਜੋ ਕਰਨਾ ਕਰੀ ਜਾਈਂ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਚੱਲ ਕਾਰੋਬਾਰ ਵਧੀਆ ਆ, ਤੇਰਾ ਰਿਸ਼ਤਾ ਹੋ ਜਾਵੇ ਤਾਂ ਤੇਰੇ ਮਾਂ ਪਿਓ ਸੌਖੇ ਹੋ ਜਾਣਗੇ। ਇੰਨੇ ਨੂੰ ਮੇਰੇ ਪਾਪਾ ਵੀ ਘਰ ਆ ਗਏ। ਜਦੋਂ ਮਾਮੇ ਨੇ ਪਾਪਾ ਨਾਲ ਗੱਲ ਕੀਤੀ ਤਾਂ ਪਾਪਾ ਨੇ ਵੀ ਰਿਸ਼ਤੇ ਲਈ ਜਵਾਬ ਦੇ ਦਿੱਤਾ। ਤਾਂ ਮਾਮੀ ਮਾਮੇ ਨੂੰ ਕਹਿੰਦੀ, ਚੱਲ ਫਿਰ ਆਪਾਂ ਇੱਥੇ ਕੀ ਕਰਨਾ, ਚੱਲੀਏ। ਆਪਾਂ ਨੂੰ ਤਾਂ ਇਹ ਸੀ ਕਿ ਇਹ ਖੁਸ਼ ਹੋ ਜਾਣਗੇ ਕਿ ਸਾਡੀ ਧੀ ਲਈ ਇੰਨੇ ਵੱਡੇ ਘਰ ਦਾ ਰਿਸ਼ਤਾ ਲੈ ਕੇ ਆਏ ਨੇ, ਪਰ ਇਹਨਾਂ ਦਾ ਤਾਂ ਨਖਰਾ ਹੀ ਬਹੁਤ ਉੱਚਾ ਹੋਇਆ ਪਿਆ। ਉਹ ਜ਼ਿਮੀਂਦਾਰਾਂ ਦੇ ਸਿਰ 'ਤੇ ਇਹ ਤਾਂ ਬਹੁਤ ਉੱਚੀ ਬੋਲੀ ਬੋਲਣ ਲੱਗ ਗਏ ਨੇ। ਨਾਲੇ ਦੇਖਾਂਗੀ ਜਦੋਂ ਇਹਨਾਂ ਦੀ ਕੁੜੀ ਬਾਹਰ ਚਲੀ ਜਾਊਗੀ, ਕੋਲ ਇਹਨਾਂ ਦੇ ਕੱਖ ਵੀ ਨਹੀਂ ਅਤੇ ਬਾਹਰ ਦੇ ਸੁਪਨੇ ਲੈਂਦੇ ਆ। ਇੱਦਾਂ ਬੋਲਦੇ ਬੋਲਦੇ ਉਹ ਚਲੇ ਗਏ। ਅਸੀਂ ਬਹੁਤ ਰੋਕਿਆ ਕਿ ਚਾਹ ਪਾਣੀ ਪੀ ਕੇ ਚਲੇ ਜਾਇਓ, ਪਰ ਉਹ ਨਾ ਰੁਕੇ, ਉਹ ਜਲਦੀ ਹੀ ਵਾਪਿਸ ਚਲੇ ਗਏ। ਮੰਮੀ ਚੁੱਪ ਜੇ ਕਰਕੇ ਬੈਠ ਗਈ। ਮੈਂ ਮੰਮੀ ਨੂੰ ਸਮਝਾਇਆ ਕਿ ਮੰਮੀ, ਲੋਕ ਤਾਂ ਬਹੁਤ ਕੁਝ ਕਹਿਣਗੇ, ਤੁਸੀਂ ਐਵੇਂ ਲੋਕਾਂ ਦੀ ਗੱਲ ਦੀ ਟੈਨਸ਼ਨ ਨਾ ਲਿਆ ਕਰੋ। ਜਦੋਂ ਆਪਾਂ ਇਹਨਾਂ ਨੂੰ ਕਰ ਦਿਖਾਵਾਂਗੇ ਫਿਰ ਇਹ ਸਾਰੇ ਆਪਣੇ ਵੱਲ ਦੇਖਣਗੇ ਕਿ ਹਾਂ ਅਸੀਂ ਕਰ ਲਿਆ ਆ। ਅਤੇ ਮੰਮੀ ਮੈਨੂੰ ਕਹਿੰਦੇ ਕਿ ਇੱਕ ਗੱਲ ਤਾਂ ਤੇਰੀ ਮਾਮੀ ਦੀ ਵੀ ਸਹੀ ਆ ਕਿ ਆਪਾਂ ਇੰਨੇ ਪੈਸੇ ਕਿੱਥੋਂ ਲਾਵਾਂਗੇ। ਤਾਂ ਮੈਂ ਕਿਹਾ, ਮੰਮੀ ਕੋਈ ਗੱਲ ਨਹੀਂ, ਉਹ ਬਾਅਦ 'ਚ ਦੇਖਾਂਗੇ, ਅਜੇ ਮੈਨੂੰ ਆਈਲੈਟਸ ਤਾਂ ਕਰ ਲੈਣ ਦਿਓ, ਦੇਖਦੇ ਹਾਂ ਕੀ ਬਣਦਾ ਏ, ਬੈਂਡ ਆਉਣਗੇ ਫੇਰ ਹੀ ਆ। ਇੱਦਾਂ ਹੀ ਮੈਂ 12ਵੀਂ ਕਲਾਸ ਵੀ ਪੂਰੀ ਕਰ ਲਈ ਸੀ ਅਤੇ ਅਸੀਂ ਉਹ ਅੰਕਲ ਦੇ ਘਰ ਗਏ ਅਤੇ ਮੈਂ ਅੰਕਲ ਨੂੰ ਕਿਹਾ ਕਿ ਅੰਕਲ, ਮੈਨੂੰ 12ਵੀਂ ਦੇ ਪੇਪਰ ਦੇ ਦਿੱਤੇ ਆ ਅਤੇ ਹੁਣ ਆਈਲੈਟਸ ਦੀ ਫੀਸ ਭਰਨੀ ਆ ਅਤੇ ਤੁਸੀਂ ਕਹਿੰਦੇ ਸੀ ਮੈਂ ਤੇਰੀ ਫੀਸ ਭਰ ਦਿਆਂਗਾ। ਤਾਂ ਅੰਕਲ ਕਹਿੰਦੇ, ਹਾਂ ਪੁੱਤ, ਮੈਂ ਤੇਰੀ ਫੀਸ ਭਰ ਦਿਆਂਗਾ, ਆਪਾਂ ਅਗਲੇ ਸੋਮਵਾਰ ਨੂੰ ਜਾ ਕੇ ਫੀਸ ਭਰ ਆਉਣੇ ਆ। ਮੈਂ ਕਿਹਾ ਠੀਕ ਆ। ਅੰਕਲ ਮੇਰੀ ਫੀਸ ਭਰ ਆਏ ਅਤੇ ਅਜੇ ਤੱਕ ਮੇਰਾ 12ਵੀਂ ਕਲਾਸ ਦਾ ਰਿਜ਼ਲਟ ਨਹੀਂ ਆਇਆ ਸੀ ਕਿ ਮੈਨੂੰ ਆਈਲੈਟਸ ਵਿੱਚੋਂ ਬੈਂਡ ਵੀ ਆ ਗਏ ਸੀ ਅਤੇ ਮੈਂ ਸਿਰਫ 2 ਮਹੀਨੇ ਲਾ ਕੇ ਪੇਪਰ ਦਿੱਤਾ ਸੀ ਅਤੇ ਮੈਨੂੰ 6.5 ਬੈਂਡ ਆ ਗਏ ਸੀ ਅਤੇ ਸਾਰੇ ਬਹੁਤ ਖੁਸ਼ ਸੀ। ਮੈਂ ਅੰਕਲ ਦਾ ਬਹੁਤ ਧੰਨਵਾਦ ਕੀਤਾ ਕਿ ਤੁਹਾਡੇ ਕਰਕੇ ਮੈਂ ਇਹ ਸਭ ਕਰ ਪਾਈ ਹਾਂ, ਤੁਸੀਂ ਮੇਰੀ ਇੰਨੀ ਜਲਦੀ ਫੀਸ ਭਰ ਦਿੱਤੀ ਸੀ ਤਾਂ ਅੱਜ ਮੈਨੂੰ ਇਹ ਖੁਸ਼ੀ ਮਿਲੀ ਆ ਅਤੇ ਹੁਣ ਮੇਰਾ ਸੁਪਨਾ ਪੂਰਾ ਹੋ ਜਾਊਗਾ। ਅਤੇ ਉੱਧਰੋਂ ਮੇਰਾ 12ਵੀਂ ਦਾ ਰਿਜ਼ਲਟ ਵੀ ਆ ਗਿਆ ਸੀ, ਉਹਦੇ ਵਿੱਚੋਂ ਵੀ ਮੈਨੂੰ 95% ਨੰਬਰ ਆਏ ਸੀ। ਦੋਨੇ ਪਾਸੇ ਖੁਸ਼ੀਆਂ ਖੁਸ਼ੀਆਂ ਹੋ ਗਈਆਂ ਸੀ ਅਤੇ ਮੰਮੀ ਪਾਪਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਇਸ ਤਰ੍ਹਾਂ ਕਰਕੇ ਇੱਕ ਮਹੀਨਾ ਲੰਘ ਗਿਆ ਸੀ। ਹੁਣ ਅਸੀਂ ਸੋਚ ਰਹੇ ਸੀ ਕਿ ਫਾਈਲ ਕਿੱਦਾਂ ਲਾਈ ਜਾਵੇ, ਕਿਉਂਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ। ਮੰਮੀ ਕੋਲ ਥੋੜ੍ਹਾ ਬਹੁਤਾ ਸੋਨਾ ਸੀ ਜੋ ਮੰਮੀ ਨੇ ਮੇਰੇ ਵਿਆਹ ਲਈ ਸਾਂਭ ਕੇ ਰੱਖਿਆ ਸੀ। ਅਸੀਂ ਸੋਨਾ ਵੇਚ ਦਿੱਤਾ ਸੀ ਅਤੇ ਉਹ ਵੇਚ ਕੇ ਮਸਾਂ ਹੀ 4 ਲੱਖ ਰੁਪਇਆ ਇਕੱਠਾ ਹੋਇਆ ਸੀ, ਪਰ ਬਾਹਰ ਜਾਣ ਲਈ ਤਾਂ 20 ਲੱਖ ਰੁਪਇਆ ਚਾਹੀਦਾ ਸੀ। ਅਤੇ ਪਾਪਾ ਕਹਿੰਦੇ ਆਪਾਂ ਇੱਦਾਂ ਕਰਦੇ ਹਾਂ, ਆਪਾਂ ਘਰ ਗਹਿਣੇ ਰੱਖ ਦਿੰਦੇ ਹਾਂ। ਪਰ ਘਰ ਗਹਿਣੇ ਕਰਨ ਨੂੰ ਮੇਰਾ ਦਿਲ ਨਹੀਂ ਮੰਨਦਾ ਸੀ, ਕਿਉਂਕਿ ਇਹੀ ਤਾਂ ਸਾਡੇ ਕੋਲ ਇੱਕ ਜਾਇਦਾਦ ਸੀ ਅਤੇ ਉਹਨੂੰ ਅਸੀਂ ਕਿਵੇਂ ਦਾਅ 'ਤੇ ਲਾ ਸਕਦੇ ਸੀ। ਪਰ ਦੇਖਿਆ ਜਾਵੇ ਤਾਂ ਹੋਰ ਕੋਈ ਸਾਡੇ ਕੋਲ ਰਸਤਾ ਵੀ ਨਹੀਂ ਸੀ। ਹੁਣ ਅਸੀਂ ਅੰਕਲ ਕੋਲੋਂ ਵੀ ਹੋਰ ਪੈਸੇ ਨਹੀਂ ਮੰਗ ਸਕਦੇ ਸੀ, ਕਿਉਂਕਿ ਸਕੂਲ ਦੀ ਪੜ੍ਹਾਈ ਵੀ ਅੰਕਲ ਨੇ ਕਰਾਈ ਸੀ ਅਤੇ ਆਈਲੈਟਸ ਵੀ ਅੰਕਲ ਨੇ ਕਰਾਈ ਸੀ। ਇਸ ਕਰਕੇ ਅਸੀਂ ਅੰਕਲ ਤੋਂ ਹੋਰ ਹੈਲਪ ਨਹੀਂ ਮੰਗ ਸਕਦੇ ਸੀ। ਮੈਂ ਪਾਪਾ ਨੂੰ ਕਿਹਾ ਕਿ ਪਾਪਾ, ਤੁਸੀਂ ਮੈਨੂੰ ਇੱਕ ਵਾਰ ਤੋਰ ਦਿਓ ਅਤੇ ਬਾਕੀ ਮੈਂ ਉੱਧਰ ਕੰਮ ਕਰਕੇ ਆਪਣੀਆਂ ਫੀਸਾਂ ਭਰੀ ਜਾਵਾਂਗੀ। ਪਰ ਉਹਦੇ ਲਈ ਵੀ 20 ਲੱਖ ਰੁਪਏ ਚਾਹੀਦੇ ਸੀ ਅਤੇ ਏਜੰਟ ਕਹਿੰਦਾ ਕਿ 20 ਲੱਖ ਤੋਂ ਘੱਟ ਬਿਲਕੁਲ ਵੀ ਨਹੀਂ ਸਰਨਾ। ਅਤੇ ਹੁਣ ਅਸੀਂ ਬਹੁਤ ਪਰੇਸ਼ਾਨ ਸੀ ਕਿ ਹੁਣ ਕੀ ਕਰੀਏ। ਤਾਂ ਏਜੰਟ ਪਾਪਾ ਨੂੰ ਕਹਿਣ ਲੱਗਾ ਕਿ ਜੇ ਤੁਹਾਡੇ ਕੋਲ ਕੁੜੀ ਬਾਹਰ ਭੇਜਣ ਲਈ ਪੈਸੇ ਨਹੀਂ ਆ ਤਾਂ ਮੇਰੇ ਕੋਲ ਇੱਕ ਹੋਰ ਰਸਤਾ ਆ। ਤਾਂ ਏਜੰਟ ਨੇ ਕਿਹਾ ਕਿ ਤੁਸੀਂ ਇਹਦਾ ਵਿਆਹ ਕਰ ਦਿਓ ਅਤੇ ਮੁੰਡੇ ਵਾਲੇ ਇਹਦੇ ਬਾਹਰ ਜਾਣ 'ਤੇ ਪੈਸੇ ਲਗਾ ਦੇਣਗੇ। ਤਾਂ ਪਾਪਾ ਕਹਿੰਦੇ ਨਹੀਂ ਨਹੀਂ, ਇਹ ਅਜੇ ਛੋਟੀ ਆ। ਉਹ ਕਹਿੰਦੇ ਹੁਣ ਤਾਂ ਲੋਕ ਕੁੜੀਆਂ 12 ਪੜ੍ਹਾ ਕੇ ਵਿਆਹ ਕਰਕੇ ਤੋਰੀ ਜਾਂਦੇ ਆ, ਜਿਹੜੇ ਮਾਂ-ਬਾਪ ਕੋਲ ਪੈਸੇ ਨਹੀਂ ਆ ਤਾਂ ਉਹ ਇਹੀ ਰਸਤਾ ਅਪਣਾਉਂਦੇ ਆ। ਏਜੰਟ ਕਹਿੰਦਾ ਤੁਸੀਂ ਇੱਦਾਂ ਕਰ ਲਓ, ਮੇਰੀ ਜਾਣ ਪਛਾਣ ਵਿੱਚ ਬਹੁਤ ਰਿਸ਼ਤੇ ਆ ਜੋ ਆਈਲੈਟਸ ਵਾਲੀਆਂ ਕੁੜੀਆਂ ਭਾਲਦੇ ਆ, ਜਿਨ੍ਹਾਂ ਦਾ ਮੁੰਡਾ ਵੀ ਬਾਹਰ ਚਲੇ ਜਾਂਦਾ ਆ ਅਤੇ ਨਾਲੇ ਕੁੜੀ ਦੀ ਹੈਲਪ ਹੋ ਜਾਂਦੀ ਆ। ਪਰ ਪਾਪਾ ਵਿਆਹ ਲਈ ਨਹੀਂ ਮੰਨ ਰਹੇ ਸੀ। ਮੈਂ ਪਾਪਾ ਨੂੰ ਕਿਹਾ ਕਿ ਮੈਂ ਘਰ ਗਹਿਣੇ ਨਹੀਂ ਕਰਨ ਦੇਣਾ। ਤਾਂ ਪਾਪਾ ਮੈਨੂੰ ਕਹਿੰਦੇ ਕੁਝ ਨਹੀਂ ਹੁੰਦਾ, ਮੈਨੂੰ ਤੇਰੇ 'ਤੇ ਪੂਰਾ ਯਕੀਨ ਆ ਕਿ ਤੂੰ ਮਿਹਨਤ ਕਰਕੇ ਘਰ ਛੁਡਵਾ ਹੀ ਲੈਣਾ ਆ। ਹੁਣ ਆਪਾਂ ਨੂੰ ਪੈਸਿਆਂ ਦੀ ਲੋੜ ਆ, ਘਰ ਦਾ ਕੀ ਆ, ਉਹ ਤਾਂ ਤੂੰ ਛੁਡਵਾ ਹੀ ਲਵੇਂਗੀ, ਥੋੜ੍ਹੇ ਬਹੁਤ ਮੈਂ ਇੱਧਰੋਂ ਕਰ ਲਵਾਂਗਾ, ਥੋੜ੍ਹੇ ਬਹੁਤ ਤੂੰ ਕਰ ਦੇਵੀਂ, ਆਪਾਂ ਘਰ ਗਹਿਣੇ ਤੋਂ ਛੁਡਵਾ ਲਵਾਂਗੇ, ਇੱਕ ਵਾਰ ਤੂੰ ਬਾਹਰ ਤਾਂ ਪਹੁੰਚ ਜਾਵੇਂਗੀ। ਪਾਪਾ ਦੇ ਜ਼ਿਆਦਾ ਕਹਿਣ 'ਤੇ ਮੈਂ ਕਹਿ ਦਿੱਤਾ ਠੀਕ ਆ ਪਾਪਾ, ਜਿੱਦਾਂ ਤੁਹਾਨੂੰ ਸਹੀ ਲੱਗੇ। ਅਤੇ ਫਿਰ ਅਸੀਂ ਘਰ ਗਹਿਣੇ ਰੱਖ ਦਿੱਤਾ। ਘਰ ਗਹਿਣੇ ਰੱਖੇ ਤੋਂ ਸਾਨੂੰ ਚੰਗੇ ਪੈਸੇ ਮਿਲ ਗਏ ਸੀ, ਪਰ ਫਿਰ ਵੀ 2 ਲੱਖ ਰੁਪਏ ਘੱਟ ਗਏ ਸੀ। 2 ਲੱਖ ਰੁਪਏ ਉਹ ਅੰਕਲ ਨੇ ਦੇ ਦਿੱਤੇ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਹੋਣਗੇ ਤਾਂ ਮੋੜ ਦੇਈਂ, ਪਰ ਇੱਕ ਵਾਰ ਸਾਡੀ ਧੀ ਕੈਨੇਡਾ ਚਲੀ ਜਾਵੇ। ਉਹਨਾਂ ਨੇ ਇੱਕ ਵਾਰ ਫਿਰ ਮੇਰੀ ਮਦਦ ਕੀਤੀ। ਇਸ ਤਰ੍ਹਾਂ ਕਰਕੇ ਸਾਰਾ ਕੁਝ ਹੋ ਗਿਆ ਅਤੇ ਮੇਰਾ ਵੀਜ਼ਾ ਵੀ ਆ ਗਿਆ ਅਤੇ ਮੈਂ ਆਪਣੇ ਨਾਨਕੇ ਮਿਲਣ ਗਈ, ਕਿਉਂਕਿ ਮੇਰੇ ਮਾਮਾ ਮਾਮੀ ਵੀ ਗੁੱਸੇ ਹੋ ਕੇ ਗਏ ਸੀ। ਮੈਂ ਕਿਹਾ ਚੱਲ ਨਾਲੇ ਉਹਨਾਂ ਨੂੰ ਮਨਾ ਲਵਾਂਗੇ। ਅਤੇ ਜਦੋਂ ਅਸੀਂ ਉੱਥੇ ਗਏ ਅਤੇ ਮੰਮੀ ਨੇ ਦੱਸਿਆ ਕਿ ਸੰਦੀਪ ਨੇ ਬਾਹਰ ਜਾਣਾ ਆ, ਵੀਜ਼ਾ ਆ ਗਿਆ।
ਇਸ ਕਰਕੇ ਅਸੀਂ ਮਿਲਣ ਆਏ ਹਾਂ। ਤਾਂ ਮਾਮੀ ਕਹਿੰਦੀ, ਅੱਛਾ ਚੱਲ ਵਧੀਆ ਪੁੱਤ, ਮੈਨੂੰ ਤਾਂ ਪਤਾ ਸੀ ਤੂੰ ਬਹੁਤ ਮਿਹਨਤੀ ਕੁੜੀ ਆ, ਤੂੰ ਕਰ ਹੀ ਲੈਣਾ ਸਭ ਕੁਝ। ਮਾਮੀ ਨੇ ਬਿਲਕੁਲ ਗੁੱਸਾ ਨਾ ਦਿਖਾਇਆ, ਉਹਦੀ ਤਾਂ ਬੋਲੀ ਹੀ ਬਦਲ ਗਈ ਅਤੇ ਮੈਨੂੰ ਕਹਿੰਦੀ, ਉੱਥੇ ਜਾ ਕੇ ਮੇਰੇ ਮੁੰਡੇ ਨੂੰ ਬੁਲਾ ਲਈਂ, ਇਹਦੇ ਤੋਂ ਕਿੱਥੇ ਆਈਲੈਟਸ ਹੋਣਾ ਪੁੱਤ, ਤੂੰ ਆਪਣੇ ਭਰਾ ਨੂੰ ਉੱਥੇ ਬੁਲਾ ਲਈਂ। ਮੈਂ ਮਨ ਵਿੱਚ ਸੋਚ ਰਹੀ ਸੀ ਕਿ ਅੱਜ ਕੱਲ੍ਹ ਲੋਕ ਕਿੰਨੇ ਮਤਲਬੀ ਆ। ਹੁਣ ਤੱਕ ਤਾਂ ਮੈਨੂੰ ਕਦੇ ਉਹਦੇ ਰੱਖੜੀ ਨਹੀਂ ਬੰਨ੍ਹਣ ਦਿੱਤੀ ਸੀ। ਜਦੋਂ ਮੈਂ ਰੱਖੜੀ ਦਾ ਕਹਿੰਦੀ ਤਾਂ ਸੌ ਸੌ ਟਾਲੇ ਮਾਰ ਦਿੰਦੀ ਸੀ ਮਾਮੀ, ਅਤੇ ਅੱਜ ਉਹ ਮੇਰਾ ਭਰਾ ਵੀ ਹੋ ਗਿਆ ਸੀ। ਮੈਂ ਕਿਹਾ, ਠੀਕ ਹੈ ਮਾਮੀ ਜੀ। ਅਤੇ ਥੋੜ੍ਹੇ ਦਿਨ ਵਿੱਚ ਹੀ ਟਿਕਟ ਲੈ ਕੇ ਮੈਂ ਕੈਨੇਡਾ ਚਲੀ ਗਈ ਸੀ। ਉੱਥੇ ਸਾਡਾ ਕੋਈ ਜਾਣ ਪਹਿਚਾਣ ਵਾਲਾ ਨਹੀਂ ਸੀ। ਅੰਕਲ ਦੀ ਰਿਸ਼ਤੇਦਾਰੀ ਵਿੱਚੋਂ ਕੋਈ ਕੁੜੀ ਸੀ, ਮੈਂ ਉਹਦੇ ਕੋਲ ਜਾਣਾ ਸੀ। ਉਹਨੇ ਮੈਨੂੰ ਏਅਰਪੋਰਟ 'ਤੇ ਲੈਣ ਲਈ ਆਉਣਾ ਸੀ। ਉਹ ਮੈਨੂੰ ਏਅਰਪੋਰਟ ਤੋਂ ਲੈ ਗਈ ਅਤੇ ਮੈਂ ਪੂਰਾ ਇੱਕ ਮਹੀਨਾ ਉਹਨਾਂ ਦੇ ਘਰ ਰਹੀ ਅਤੇ ਮੇਰਾ ਕਾਲਜ ਉੱਥੋਂ ਦੂਰ ਸੀ, ਇਸ ਕਰਕੇ ਮੈਨੂੰ ਕਿਤੇ ਹੋਰ ਜਾਣਾ ਪੈਣਾ ਸੀ। ਮੈਨੂੰ ਆਪਣੇ ਕਾਲਜ ਦੇ ਨੇੜੇ ਬੇਸਮੈਂਟ ਦੇਖਣੀ ਪਈ। ਉਹਨਾਂ ਨੇ ਮੈਨੂੰ ਕਾਲਜ ਦੇ ਨੇੜੇ ਬੇਸਮੈਂਟ ਦੇਖ ਕੇ ਦਿੱਤੀ ਅਤੇ ਹੋਰ ਕੁੜੀਆਂ ਨਾਲ ਮੇਰਾ ਕੰਟੈਕਟ ਕਰਵਾ ਦਿੱਤਾ। ਜਿੱਥੇ ਹੋਰ ਕੁੜੀਆਂ ਰਹਿੰਦੀਆਂ ਸੀ, ਉਹਨਾਂ ਨਾਲ ਮੈਂ ਰਹਿਣ ਲੱਗ ਗਈ ਅਤੇ ਉਹਨਾਂ ਨੇ ਮੈਨੂੰ 4 ਦਿਨ ਦਾ ਕੰਮ ਵੀ ਦਵਾ ਦਿੱਤਾ ਅਤੇ ਇਸ ਤਰ੍ਹਾਂ ਮੈਂ ਆਪਣਾ ਖਾਣ ਪੀਣ ਦਾ ਗੁਜ਼ਾਰਾ ਕਰੀ ਜਾਂਦੀ ਸੀ। ਅਤੇ ਇੱਕ ਮਹੀਨੇ ਦਾ ਬੇਸਮੈਂਟ ਦਾ ਕਿਰਾਇਆ ਮੇਰਾ ਉਹ ਕੁੜੀ ਨੇ ਭਰ ਦਿੱਤਾ ਜੋ ਅੰਕਲ ਦੀ ਰਿਸ਼ਤੇਦਾਰ ਸੀ। ਉਹ ਕਹਿੰਦੀ, ਹੋਰ ਕੰਮ ਵੀ ਦੇਖਦੀ ਰਹੀਂ ਅਤੇ ਜੇ ਰਾਤ ਦਾ ਮਿਲਿਆ ਉਹ ਵੀ ਕਰ ਲਈਂ, ਤੇਰਾ ਕਿਰਾਇਆ ਨਿਕਲ ਆਊਗਾ। ਅਤੇ ਮੈਨੂੰ ਆਪਣਾ ਫੋਨ ਨੰਬਰ ਵੀ ਦੇ ਕੇ ਗਈ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰ ਲਵੀਂ। ਵੈਸੇ ਉਹਦਾ ਘਰ ਉੱਥੋਂ ਕਾਫੀ ਦੂਰ ਸੀ। ਜੋ ਮੇਰੇ ਨਾਲ ਬੇਸਮੈਂਟ ਵਿੱਚ ਕੁੜੀਆਂ ਰਹਿੰਦੀਆਂ ਸੀ, ਉਹ ਸਾਰੀਆਂ ਹੀ ਮੇਰੇ ਨਾਲੋਂ ਵੱਡੀਆਂ ਸੀ। ਉਹ ਮੇਰੇ ਨਾਲ ਘੱਟ ਹੀ ਗੱਲ ਕਰਦੀਆਂ ਸੀ ਕਿਉਂਕਿ ਉਹ ਸਾਰੀਆਂ ਉੱਥੇ ਪਹਿਲਾਂ ਤੋਂ ਇਕੱਠੀਆਂ ਰਹਿੰਦੀਆਂ ਸੀ। ਪਰ ਮੈਂ ਅਜੇ ਨਵੀਂ ਨਵੀਂ ਗਈ ਅਤੇ ਉਹ ਘਰ ਦਾ ਸਾਰਾ ਕੰਮ ਮੇਰੇ ਤੋਂ ਕਰਾਉਂਦੀਆਂ ਸੀ। ਮੈਨੂੰ ਆਪਣੇ ਮੰਮੀ ਡੈਡੀ ਦੀ ਬਹੁਤ ਯਾਦ ਆਉਂਦੀ ਸੀ ਕਿਉਂਕਿ ਉੱਥੇ ਮੇਰੇ ਨਾਲ ਗੱਲਾਂ ਕਰਨ ਵਾਲਾ ਕੋਈ ਨਹੀਂ ਸੀ। ਸਭ ਉੱਥੇ ਮਤਲਬ ਦੀ ਗੱਲ ਕਰਦੇ ਸੀ ਅਤੇ ਜਿੱਥੇ ਮੈਂ ਕੰਮ ਕਰਦੀ ਸੀ, ਉੱਥੇ ਇੱਕ ਕੁੜੀ ਮੇਰੀ ਸਹੇਲੀ ਬਣ ਗਈ ਸੀ। ਉਹ ਮੇਰੇ ਨਾਲੋਂ 2 ਸਾਲ ਵੱਡੀ ਸੀ ਅਤੇ ਉਹ ਮੇਰਾ ਬੜਾ ਮੋਹ ਕਰਦੀ ਸੀ, ਪਰ ਉਹਦਾ ਘਰ ਕਿਤੇ ਹੋਰ ਸੀ, ਉਹ ਦੂਸਰੀ ਸਾਈਡ ਰਹਿੰਦੀ ਸੀ। ਪਰ ਜਦੋਂ ਮੈਂ ਕੰਮ 'ਤੇ ਜਾਂਦੀ ਸੀ ਤਾਂ ਉਹ ਮੈਨੂੰ ਬਹੁਤ ਭੱਜ ਕੇ ਮਿਲਦੀ ਸੀ। ਉਹਦੇ ਨਾਲ ਮੇਰੀ ਮੱਤ ਜਿਹੀ ਮਿਲ ਗਈ ਸੀ। ਕੰਮ 'ਤੇ ਮੇਰਾ ਜ਼ਿਆਦਾ ਦਿਲ ਲੱਗਦਾ ਸੀ ਕਿਉਂਕਿ ਉੱਥੇ ਮੇਰੀ ਉਹ ਸਹੇਲੀ ਹੁੰਦੀ ਸੀ। ਉਹਦਾ ਨਾਮ ਰੋਜੀ ਸੀ। ਮੈਂ ਰੋਜੀ ਨੂੰ ਦੱਸਦੀ ਸੀ ਕਿ ਮੇਰੇ ਕੰਮ ਵਾਲੀਆਂ ਕੁੜੀਆਂ ਮੈਨੂੰ ਬਹੁਤ ਤੰਗ ਕਰਦੀਆਂ ਆ ਅਤੇ ਸਾਰਾ ਕੰਮ ਮੇਰੇ ਤੋਂ ਕਰਾਉਂਦੀਆਂ ਆ। ਤਾਂ ਰੋਜੀ ਮੈਨੂੰ ਕਹਿੰਦੀ, ਤੂੰ ਅਗਲੇ ਮਹੀਨੇ ਤੋਂ ਮੇਰੀ ਬੇਸਮੈਂਟ ਵਿੱਚ ਆ ਜਾ। ਮੈਂ ਕਿਹਾ, ਠੀਕ ਹੈ, ਦੇਖਦੀ ਹਾਂ। ਉਹ ਕਹਿੰਦੀ, ਕੋਈ ਗੱਲ ਨਹੀਂ, ਆਪਾਂ ਇੱਕੋ ਰੂਮ ਵਿੱਚ ਰਹਿ ਲਿਆ ਕਰਾਂਗੇ। ਜਦੋਂ ਮੈਂ ਸ਼ਾਮ ਨੂੰ ਮੰਮੀ ਡੈਡੀ ਨੂੰ ਫੋਨ ਕਰਦੀ ਸੀ ਤਾਂ ਮੈਂ ਉਹਨਾਂ ਨੂੰ ਕਦੇ ਨਹੀਂ ਦੱਸਦੀ ਸੀ ਕਿ ਉੱਥੇ ਮੇਰਾ ਜੀਅ ਨਹੀਂ ਲੱਗਦਾ, ਕਿਉਂਕਿ ਮੈਂ ਆਪਣਾ ਸੁਪਨਾ ਤਾਂ ਪੂਰਾ ਕਰਨਾ ਹੀ ਸੀ। ਮੈਂ ਮੰਮੀ ਪਾਪਾ ਨੂੰ ਕਹਿ ਦਿੰਦੀ ਸੀ ਕਿ ਮੇਰਾ ਬਹੁਤ ਜੀਅ ਲੱਗਿਆ ਹੋਇਆ ਇੱਥੇ, ਘਰ ਵਿੱਚ ਜੋ ਕੁੜੀਆਂ ਰਹਿੰਦੀਆਂ ਮੇਰਾ ਬਹੁਤ ਮੋਹ ਕਰਦੀਆਂ ਨੇ।
ਇਸ ਤਰ੍ਹਾਂ ਕਹਿ ਕੇ ਮੈਂ ਉਹਨਾਂ ਨੂੰ ਖੁਸ਼ ਕਰ ਦਿੰਦੀ ਸੀ। ਪਾਪਾ ਕਦੇ-ਕਦੇ ਫੋਨ 'ਤੇ ਰੋ ਪੈਂਦੇ ਸੀ, ਉਹਨਾਂ ਨੂੰ ਮੇਰੀ ਬੜੀ ਯਾਦ ਆਉਂਦੀ ਸੀ। ਪਾਪਾ ਕਹਿੰਦੇ, ਪੁੱਤ ਤੇਰੇ ਬਿਨਾਂ ਘਰ ਸੁੰਨਾ ਹੋ ਗਿਆ ਆ। ਮੈਂ ਪਾਪਾ ਨੂੰ ਕਿਹਾ, ਪਾਪਾ ਥੋੜ੍ਹਾ ਟਾਈਮ ਰੁਕ ਜਾਓ, ਬਸ ਮੈਂ ਤੁਹਾਨੂੰ ਆਪਣੇ ਕੋਲ ਹੀ ਬੁਲਾ ਲੈਣਾ, ਫਿਰ ਆਪਾਂ ਸਾਰੇ ਇਕੱਠੇ ਰਹਾਂਗੇ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ ਅਤੇ ਅਗਲੇ ਮਹੀਨੇ ਮੇਰਾ ਕੰਮ ਘੱਟ ਗਿਆ ਅਤੇ ਮੇਰੇ ਕੋਲ ਮਸਾਂ ਹੀ ਰੋਟੀ ਜੋਗੇ ਪੈਸੇ ਹੁੰਦੇ ਸੀ, ਪਰ ਘਰ ਦਾ ਕਿਰਾਇਆ ਮੇਰੇ ਤੋਂ ਨਹੀਂ ਭਰਿਆ ਜਾਂਦਾ ਸੀ। ਤਾਂ ਮੇਰੀ ਸਹੇਲੀ ਰੋਜ਼ੀ ਮੈਨੂੰ ਕਹਿੰਦੀ, ਤੂੰ ਇਹ ਬੇਸਮੈਂਟ ਛੱਡ ਕੇ ਮੇਰੇ ਕੋਲ ਆ ਜਾ, ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਨਹੀਂ ਹੋਇਆ ਕਰਨਗੇ ਮੈਂ ਆਪੇ ਰੂਮ ਦਾ ਕਿਰਾਇਆ ਦੇ ਦਿਆ ਕਰੂੰਗੀ, ਤੂੰ ਮੇਰੇ ਕੋਲ ਆ ਜਾ। ਉਹ ਬਹੁਤ ਚੰਗੀ ਸੀ, ਉਹਨੇ ਮੇਰੀ ਬਹੁਤ ਹੈਲਪ ਕੀਤੀ ਅਤੇ 3 ਮਹੀਨੇ ਪੂਰੇ ਕਰਕੇ ਮੈਂ ਰੋਜ਼ੀ ਕੋਲ ਚਲੀ ਗਈ। ਮੈਨੂੰ ਕੈਨੇਡਾ ਗਏ ਹੋਏ 1 ਸਾਲ ਹੋ ਗਿਆ ਸੀ ਅਤੇ ਮੇਰੀ ਅਗਲੀ ਫੀਸ ਭਰਨ ਵਾਲੀ ਸੀ, ਪਰ ਮੇਰੇ ਕੋਲ 1 ਰੁਪਿਆ ਵੀ ਨਹੀਂ ਸੀ। ਮੈਂ ਬਹੁਤ ਟੈਨਸ਼ਨ ਵਿੱਚ ਰਹਿੰਦੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਆਪਣੀ ਫੀਸ ਕਿੱਥੋਂ ਭਰਾਂ, ਕਿਉਂਕਿ ਪਿੱਛੇ ਤਾਂ ਸਭ ਕੁਝ ਗਹਿਣੇ ਪਿਆ ਸੀ, ਘਰ ਵੀ ਸਾਡਾ ਗਹਿਣੇ ਪਿਆ ਸੀ ਅਤੇ ਹੋਰ ਪੈਸੇ ਮੈਂ ਕਿਸ ਤੋਂ ਮੰਗਵਾਉਂਦੀ ਅਤੇ ਕੰਮ ਵੀ ਥੋੜ੍ਹਾ ਬਹੁਤ ਹੀ ਮਿਲਦਾ ਸੀ, ਜਿਸ ਨਾਲ ਬਸ ਘਰ ਦਾ ਹੀ ਖਰਚਾ ਚੱਲਦਾ ਸੀ। ਮੈਂ ਰੋਜ਼ੀ ਨੂੰ ਕਿਹਾ ਕਿ ਮੈਨੂੰ ਤਾਂ ਬਹੁਤ ਟੈਨਸ਼ਨ ਆ ਯਾਰ, ਕਿਤੇ ਹੋਰ ਕੰਮ ਦਵਾ ਦੇ। ਤਾਂ ਉਹ ਕਹਿੰਦੀ, ਕੰਮ ਤਾਂ ਹੁਣ ਇੱਥੇ ਘੱਟ ਹੀ ਚੱਲਦੇ ਆ, ਇੱਥੇ ਕੰਮ ਬਹੁਤ ਘੱਟ ਗਿਆ ਆ। ਤਾਂ ਮੈਂ ਕਿਹਾ, ਪਰ ਮੇਰੀ ਤਾਂ ਸਾਰੀ ਫੀਸ ਭਰਨ ਵਾਲੀ ਆ ਅਤੇ ਮੇਰੇ ਕੋਲ ਤਾਂ ਕੋਈ ਰੁਪਿਆ ਵੀ ਨਹੀਂ ਸੀ। ਅਤੇ ਉਹ ਮੇਰੀ ਸਹੇਲੀ ਰੋਜ਼ੀ ਮੇਰਾ ਰੂਮ ਦਾ ਕਿਰਾਇਆ ਵੀ ਭਰ ਰਹੀ ਸੀ ਅਤੇ ਮੈਨੂੰ ਬਹੁਤ ਸ਼ਰਮ ਜਿਹੀ ਆਉਂਦੀ ਸੀ ਕਿ ਕਿੰਨਾ ਕੁ ਟਾਈਮ ਇਹ ਮੇਰਾ ਕਿਰਾਇਆ ਭਰੀ ਜਾਇਆ ਕਰੂਗੀ। ਇੱਕ ਦਿਨ ਰੋਜ਼ੀ ਨੇ ਦੱਸਿਆ ਕਿ ਮੇਰੀ ਭੈਣ ਦਾ ਵਿਆਹ ਆ ਅਤੇ ਮੈਂ ਇੰਡੀਆ ਜਾ ਰਹੀ ਹਾਂ। ਮੇਰੀ ਭੈਣ ਲਈ ਅਚਾਨਕ ਰਿਸ਼ਤਾ ਮਿਲ ਗਿਆ ਅਤੇ ਉਹਨਾਂ ਨੇ ਵਿਆਹ ਰੱਖ ਲਿਆ, ਇਸ ਲਈ ਮੈਨੂੰ ਇੰਡੀਆ ਜਾਣਾ ਪਊਗਾ। ਅਤੇ ਅਗਲੇ ਮਹੀਨੇ ਘਰ ਦਾ ਮਾਲਕ ਕਿਰਾਇਆ ਲੈਣ ਆਇਆ ਅਤੇ ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਅਗਲੇ ਮਹੀਨੇ ਮੈਂ ਕਿਰਾਇਆ ਪੱਕਾ ਭਰ ਦੂੰਗੀ, ਪਰ ਉਹ ਨਹੀਂ ਮੰਨ ਰਿਹਾ ਸੀ। ਉਹਨੇ ਮੈਨੂੰ 4-5 ਦਿਨ ਦੀ ਮੋਹਲਤ ਦੇ ਦਿੱਤੀ ਕਿ 4-5 ਦਿਨਾਂ ਦੇ ਵਿੱਚ ਤੂੰ ਕਿਰਾਇਆ ਭਰ ਦੇ, ਨਹੀਂ ਤਾਂ ਤੈਨੂੰ ਘਰ ਵਿੱਚੋਂ ਬਾਹਰ ਕੱਢ ਦਿੱਤਾ ਜਾਊਗਾ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਮੈਂ ਕੀ ਕਰਾਂ, ਕਿਸ ਨੂੰ ਫੋਨ ਕਰਾਂ, ਕਿਸ ਤੋਂ ਹੈਲਪ ਮੰਗਾਂ, ਕਿਉਂਕਿ ਉੱਥੇ ਸਾਰੇ ਮੇਰੇ ਵਰਗੇ ਹੀ ਸੀ, ਸਭ ਆਪਣਾ ਟਾਈਮ ਪਾਸ ਮਸਾਂ ਕਰਦੇ ਸੀ। ਰੋਜ਼ੀ ਵੀ ਇੰਡੀਆ ਚਲੀ ਗਈ ਸੀ। ਮੈਨੂੰ ਤਾਂ ਲੱਗਦਾ ਸੀ ਕਿ ਕੈਨੇਡਾ ਵਿੱਚ ਕੰਮ ਬਹੁਤ ਆ, ਪਰ ਉੱਥੇ ਕੰਮ ਬਹੁਤ ਘੱਟ ਗਿਆ ਸੀ। ਮੈਂ ਤਾਂ ਸੋਚਿਆ ਸੀ ਹੁਣ ਸਭ ਕੁਝ ਸੈੱਟ ਹੋ ਜਾਣਾ ਅਤੇ ਮੈਨੂੰ ਲੱਗਦਾ ਸੀ ਸਾਰੇ ਖਰਚੇ ਕੱਢ ਕੇ ਘਰੇ ਵੀ ਪੈਸੇ ਪਾਏ ਜਾਣੇ ਆ, ਪਰ ਉੱਥੇ ਤਾਂ ਮੇਰਾ ਆਪਣਾ ਗੁਜ਼ਾਰਾ ਮਸਾਂ ਹੁੰਦਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਕਰਾਂ ਤਾਂ ਕੀ ਕਰਾਂ। 5 ਦਿਨ ਪੂਰੇ ਹੋਣ ਵਾਲੇ ਸੀ ਅਤੇ ਘਰ ਦਾ ਮਾਲਕ ਫੇਰ ਆ ਗਿਆ ਅਤੇ ਮੈਨੂੰ ਕਹਿਣ ਲੱਗਾ ਕਿ ਤੂੰ ਕਿਰਾਇਆ ਦੇਣਾ ਜਾਂ ਤੇਰਾ ਸਮਾਨ ਬਾਹਰ ਸੁਟਾਵਾਂ। ਮੈਂ ਇੱਕ ਦਿਨ ਦੀ ਮੋਹਲਤ ਹੋਰ ਲੈ ਲਈ ਅਤੇ ਫਿਰ ਮੈਂ ਇੰਡੀਆ ਰੋਜ਼ੀ ਨੂੰ ਫੋਨ ਕੀਤਾ ਕਿ ਹੁਣ ਮੈਂ ਕੀ ਕਰਾਂ। ਤਾਂ ਰੋਜ਼ੀ ਮੈਨੂੰ ਕਹਿੰਦੀ, ਮੇਰੇ ਕੋਲ ਇੱਕ ਹੱਲ ਆ ਜਿਸ ਨਾਲ ਤੇਰੀ ਟੈਨਸ਼ਨ ਦੂਰ ਹੋ ਜਾਊਗੀ।
ਇਸ ਨਾਲ ਤੈਨੂੰ ਪੈਸੇ ਮਿਲ ਜਾਣਗੇ। ਮੈਂ ਕਿਹਾ, ਜਲਦੀ ਦੱਸ। ਤਾਂ ਜੋ ਉਹਨੇ ਮੈਨੂੰ ਕਿਹਾ, ਉਹ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ। ਜਦੋਂ ਉਹਨੇ ਮੈਨੂੰ ਇਹ ਗੱਲਾਂ ਕਹੀਆਂ ਤਾਂ ਮੈਂ ਸੁਣਦੇ ਸਾਰ ਹੀ ਸੁੰਨ ਜਿਹੀ ਹੋ ਗਈ। ਉਹ ਮੈਨੂੰ ਕਹਿੰਦੀ, ਤੂੰ ਘਰ ਦੇ ਮਾਲਕ ਨਾਲ ਗੱਲ ਕਰ ਲਾ ਤੇ ਤੂੰ ਉਹਨੂੰ ਕਹਿ ਕਿ ਮੈਂ ਤੈਨੂੰ ਖੁਸ਼ ਕਰ ਦਿਆ ਕਰੂੰਗੀ ਤੇ ਤੁਸੀਂ ਮੈਨੂੰ ਕਿਰਾਇਆ ਮਾਫ਼ ਕਰ ਦਿਓ। ਇਹ ਸੁਣ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਮੈਂ ਰੋਜ਼ੀ ਨੂੰ ਕਿਹਾ ਕਿ ਤੂੰ ਮੇਰੀ ਬੈਸਟ ਫਰੈਂਡ ਆ ਤੇ ਮੈਨੂੰ ਕਿਹੋ ਜਿਹੀ ਸਲਾਹ ਦੇ ਰਹੀ ਆ? ਤਾਂ ਉਹ ਕਹਿੰਦੀ, ਇੱਥੇ ਤਾਂ ਇਹੋ ਜਿਹੇ ਕੰਮ ਹੀ ਕਰਨੇ ਪੈਂਦੇ ਨੇ, ਫੇਰ ਹੀ ਗੁਜ਼ਾਰਾ ਹੁੰਦਾ ਆ। ਤਾਂ ਹੀ ਮੈਂ ਸੋਚਦੀ ਰਹਿੰਦੀ ਸੀ ਕਿ ਰੋਜ਼ੀ ਕੋਲ ਇੰਨੇ ਪੈਸੇ ਕਿੱਥੋਂ ਆ ਜਾਂਦੇ ਨੇ। ਉਹਦਾ ਕੰਮ ਵੀ ਠੀਕ ਠਾਕ ਜਿਹਾ ਹੀ ਚੱਲਦਾ ਸੀ। ਜਦੋਂ ਮੈਂ ਉਹਦੇ ਤੋਂ ਪੈਸੇ ਦਾ ਪੁੱਛਦੀ ਸੀ ਤਾਂ ਉਦੋਂ ਉਹ ਮੈਨੂੰ ਬਹਾਨਾ ਮਾਰ ਦਿੰਦੀ ਸੀ ਕਿ ਮੇਰੇ ਘਰ ਦੇ ਮੈਨੂੰ ਪੈਸੇ ਭੇਜਦੇ ਆ। ਪਰ ਅਸਲ ਸੱਚ ਮੈਨੂੰ ਉਦੋਂ ਪਤਾ ਲੱਗਾ ਜਦੋਂ ਉਹਨੇ ਮੈਨੂੰ ਇਹ ਸਲਾਹ ਦਿੱਤੀ। ਪਰ ਮੈਂ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਸੀ। ਪਰ ਮੈਂ ਸਾਰੀ ਸਾਰੀ ਰਾਤ ਸੌਂਦੀ ਨਹੀਂ ਸੀ, ਕਿਉਂਕਿ ਫੀਸ ਭਰਨ ਵਿੱਚ ਥੋੜ੍ਹੇ ਦਿਨ ਹੀ ਰਹਿ ਗਏ ਸੀ ਤੇ ਮੈਂ ਸਾਰੀ ਸਾਰੀ ਰਾਤ ਇਹੀ ਸੋਚਦੀ ਰਹਿੰਦੀ ਸੀ ਕਿ ਮੈਂ ਫੀਸ ਕਿੱਥੋਂ ਭਰਨੀ ਆ। ਰੋਜ਼ੀ ਮੈਨੂੰ ਵਾਰ-ਵਾਰ ਫੋਨ ਲਾ ਕੇ ਇਹੀ ਕਹੀ ਜਾਂਦੀ ਸੀ ਕਿ ਤੂੰ ਇਸ ਤਰ੍ਹਾਂ ਹੀ ਕਰ ਲੈ, ਨਹੀਂ ਤਾਂ ਤੈਨੂੰ ਵਾਪਸ ਆਉਣਾ ਪੈਣਾ। ਉਹਦੀਆਂ ਇਹ ਗੱਲਾਂ ਸੁਣ ਕੇ ਮੈਂ ਬਹੁਤ ਜ਼ਿਆਦਾ ਰੋਈ, ਕਿਉਂਕਿ ਮੈਂ ਉੱਥੇ ਇਹੋ ਜਿਹੇ ਕੰਮ ਕਰਨ ਨਹੀਂ ਗਈ ਸੀ। ਮੈਂ ਤਾਂ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨਾ ਚਾਹੁੰਦੀ ਸੀ ਤੇ ਜੇ ਇਸ ਤਰ੍ਹਾਂ ਮੈਂ ਆਪਣੇ ਸੁਪਨੇ ਪੂਰੇ ਕੀਤੇ ਤਾਂ ਕੀ ਕੀਤੇ। ਮੈਂ ਸਾਰੀ ਰਾਤ ਸੋਚਦੀ ਰਹਿੰਦੀ ਕਿ ਸੋਚਿਆ ਕੀ ਸੀ ਤੇ ਹੋ ਕੀ ਰਿਹਾ। ਕਦੇ-ਕਦੇ ਮਨ ਕਰਦਾ ਕਿ ਮੈਂ ਵਾਪਿਸ ਚਲੀ ਜਾਵਾਂ, ਪਰ ਵਾਪਿਸ ਕਿਵੇਂ ਚਲੇ ਜਾਂਦੀ, ਮੇਰਾ ਤਾਂ ਘਰ ਵੀ ਗਹਿਣੇ ਪਿਆ ਸੀ। ਅਗਲੇ ਦਿਨ ਫਿਰ ਮਕਾਨ ਮਾਲਕ ਆ ਗਿਆ ਤੇ ਉਹ ਮੇਰੇ ਤੋਂ ਕਿਰਾਇਆ ਮੰਗਣ ਲੱਗਾ ਤੇ ਮੈਂ ਚੁੱਪ ਕਰਕੇ ਬੈਠ ਗਈ। ਮੈਂ ਉਹਨੂੰ ਕੋਈ ਜਵਾਬ ਨਾ ਦਿੱਤਾ। ਅੱਜ ਮਕਾਨ ਮਾਲਕ ਦਾ ਮੁੰਡਾ ਆਇਆ ਸੀ ਤਾਂ ਉਹ ਮੈਨੂੰ ਕਹਿਣ ਲੱਗਾ, ਕਿਰਾਇਆ ਦੇਣਾ ਜਾਂ ਕੁਝ ਹੋਰ? ਇੱਦਾਂ ਕਹਿ ਕੇ ਉਹਨੇ ਮੇਰੇ ਮੋਢੇ 'ਤੇ ਹੱਥ ਰੱਖ ਲਿਆ। ਮੈਂ ਉੱਠ ਕੇ ਪਰਾਂ ਹੋ ਗਈ ਤੇ ਉਹ ਕਹਿੰਦਾ, ਜੋ ਤੂੰ ਸਮਝਾਉਣਾ ਚਾਹੁੰਦੀ ਆ ਉਹ ਮੈਂ ਸਮਝ ਗਿਆ। ਪਰ ਮੈਂ ਤਾਂ ਉਹਨੂੰ ਕੁਝ ਵੀ ਨਹੀਂ ਬੋਲੀ ਸੀ, ਪਤਾ ਨਹੀਂ ਉਹ ਕੀ ਸਮਝ ਰਿਹਾ ਸੀ। ਮੈਨੂੰ ਵਾਰ-ਵਾਰ ਰੋਜ਼ੀ ਦੀ ਗੱਲ ਯਾਦ ਆ ਰਹੀ ਸੀ। ਉਹ ਮੇਰੇ ਕਰੀਬ ਆਉਂਦਾ ਗਿਆ ਤੇ ਮੇਰੇ ਤੋਂ ਕੁਝ ਵੀ ਨਾ ਬੋਲਿਆ ਗਿਆ, ਕਿਉਂਕਿ ਮੈਨੂੰ ਬਸ ਆਪਣਾ ਗਹਿਣੇ ਪਿਆ ਘਰ ਦਿਖਦਾ ਸੀ। ਪਤਾ ਨਹੀਂ ਕਦੋਂ ਉਹਨੇ ਮੇਰੇ ਨਾਲ ਨਜਾਇਜ਼ ਸੰਬੰਧ ਬਣਾ ਲਏ। ਉਹ ਕਹਿੰਦਾ, ਇੱਥੇ ਤਾਂ ਇਹੀ ਕੁਝ ਚੱਲਦਾ। ਮਕਾਨ ਮਾਲਕ ਦਾ ਮੁੰਡਾ ਮੈਨੂੰ ਕਹਿੰਦਾ, ਜਦੋਂ ਮੈਂ ਤੇਰੇ ਕਰੀਬ ਆਇਆ ਤਾਂ ਤੂੰ ਮੈਨੂੰ ਕੁਝ ਵੀ ਨਹੀਂ ਕਿਹਾ। ਇਹਦਾ ਮਤਲਬ ਇਹੀ ਆ ਕਿ ਮੈਂ ਤੇਰੇ ਨਾਲ ਜੋ ਮਰਜ਼ੀ ਕਰ ਲਵਾਂ। ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਉਹ ਡੇਲੀ ਮੇਰੇ ਘਰ ਆਉਂਦਾ ਸੀ ਤੇ ਮੇਰੇ ਨਾਲ ਆ ਕੇ ਰਿਲੇਸ਼ਨ ਬਣਾ ਲੈਂਦਾ ਸੀ ਤੇ ਮੈਂ ਉਹਨੂੰ ਕੁਝ ਵੀ ਨਹੀਂ ਬੋਲਦੀ ਸੀ। ਮੈਂ ਅੰਦਰੋਂ ਬਹੁਤ ਟੁੱਟ ਗਈ ਸੀ, ਕਿਉਂਕਿ ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਮੈਂ ਕਰਦੀ ਵੀ ਤਾਂ ਕੀ ਕਰਦੀ? ਇੱਕ ਦਿਨ ਉਹਨੂੰ ਮੈਂ ਦੱਸਿਆ ਕਿ ਮੇਰੀ ਤਾਂ ਫੀਸ ਵੀ ਭਰਨ ਵਾਲੀ ਆ, ਤਾਂ ਉਹ ਕਹਿੰਦਾ, ਤੂੰ ਮੈਨੂੰ ਖੁਸ਼ ਕਰਦੀ ਰਿਹਾ ਕਰ, ਮੈਂ ਤੇਰੀ ਸਾਰੀ ਫੀਸ ਭਰ ਦਊਂਗਾ। ਬੇਸ਼ੱਕ ਮੇਰੀ ਫੀਸ ਭਰਨ ਵਾਲੀ ਟੈਨਸ਼ਨ ਦੂਰ ਹੋ ਗਈ ਸੀ, ਪਰ ਜੋ ਮਾਪਿਆਂ ਦੀ ਨਜ਼ਰ ਵਿੱਚ ਮੈਂ ਗੁਨੇਗਾਰ ਹੋ ਗਈ ਸੀ ਉਹਦਾ ਕੀ ਸੀ? ਇੱਕ ਬੋਝ ਲਹਿ ਗਿਆ ਤੇ ਦੂਜਾ ਬੋਝ ਮੇਰੇ ਗਲ ਪੈ ਗਿਆ ਸੀ। ਉੱਥੇ ਮੈਂ ਇਕੱਲੀ ਨਹੀਂ, ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਮਜਬੂਰ ਹੋ ਕੇ ਇਹ ਕਦਮ ਚੁੱਕਦੀਆਂ ਨੇ।
ਉੱਥੇ ਕੋਈ ਕਿਸੇ 'ਤੇ ਤਰਸ ਨਹੀਂ ਕਰਦਾ। ਮੈਂ ਰੋਜ਼ੀ ਨੂੰ ਇੱਦਾਂ ਫੋਨ 'ਤੇ ਦੱਸਿਆ ਤਾਂ ਰੋਜ਼ੀ ਕਹਿੰਦੀ, ਮੈਂ ਵੀ ਤੇਰੇ ਵਾਂਗ ਮਜਬੂਰ ਹੋ ਕੇ ਇਹ ਕੰਮ ਕੀਤਾ ਸੀ। ਕਿਸੇ ਦਾ ਦਿਲ ਤਾਂ ਨਹੀਂ ਕਰਦਾ ਇਹ ਕੰਮ ਕਰਨ ਨੂੰ, ਪਰ ਕੀ ਕੀਤਾ ਜਾਵੇ, ਮਜਬੂਰੀ ਵਿੱਚ ਇਹ ਕੰਮ ਕਰਨੇ ਪੈਂਦੇ ਆ। ਜੇ ਉੱਥੇ ਇੰਨੇ ਵਧੀਆ ਕੰਮ ਮਿਲਦੇ ਹੋਣ ਤਾਂ ਸਾਨੂੰ ਇਹ ਕੰਮਾਂ ਦੀ ਕੀ ਲੋੜ ਆ। ਰੋਜ਼ੀ ਕਹਿੰਦੀ, ਤੂੰ ਟੈਨਸ਼ਨ ਨਾ ਲੈ, ਮੈਂ ਬਸ ਕੱਲ੍ਹ ਪਰਸੋਂ ਤੱਕ ਤੇਰੇ ਕੋਲ ਪਹੁੰਚ ਜਾਣਾ। ਮੈਂ ਬਹੁਤ ਚੁੱਪ ਰਹਿੰਦੀ ਸੀ ਕਿਉਂਕਿ ਮੇਰੇ ਅੰਦਰ ਜੋ ਸੁਪਨੇ ਸੀ ਉਹ ਬਿਲਕੁਲ ਮਰ ਗਏ ਸੀ। ਬੇਸ਼ੱਕ ਮੇਰੇ ਕੋਲ ਪੈਸੇ ਸੀ, ਪਰ ਉਹ ਪੈਸਿਆਂ ਦਾ ਮੈਨੂੰ ਕੋਈ ਸਵਾਦ ਜਿਹਾ ਨਹੀਂ ਆ ਰਿਹਾ ਸੀ। ਉਹ ਮਕਾਨ ਮਾਲਕ ਦਾ ਮੁੰਡਾ ਮੈਨੂੰ ਡੇਲੀ ਕਿੰਨੇ ਕਿੰਨੇ ਡਾਲਰ ਦੇ ਜਾਂਦਾ ਸੀ। ਮੇਰੇ ਕੋਲ ਪੈਸੇ ਬਹੁਤ ਹੋ ਗਏ ਸੀ। ਇੱਕ ਦਿਨ ਮੈਂ ਪੈਸੇ ਘਰੇ ਭੇਜ ਦਿੱਤੇ ਤੇ ਮੰਮੀ ਮੈਨੂੰ ਕਹਿੰਦੀ ਕਿ ਤੇਰੇ ਪੈਸਿਆਂ ਵਿੱਚੋਂ ਪਹਿਲਾਂ ਅਸੀਂ ਗੁਰੂ ਘਰ ਪੈਸੇ ਦੇਵਾਂਗੇ। ਇਹ ਸੁਣ ਕੇ ਮੇਰਾ ਅੰਦਰੋਂ ਸੀਨਾ ਜਿਹਾ ਮੱਚ ਗਿਆ ਕਿ ਕਿਸ ਕਮਾਈ ਦੇ ਪੈਸੇ ਮੈਂ ਆਪਣੀ ਮਾਂ ਨੂੰ ਭੇਜੇ ਆ। ਅਗਲੇ ਹਫ਼ਤੇ ਹੀ ਰੋਜ਼ੀ ਵਾਪਸ ਕੈਨੇਡਾ ਆ ਗਈ ਸੀ। ਮੈਂ ਰੋਜ਼ੀ ਦੇ ਗਲ ਲੱਗ ਕੇ ਬਹੁਤ ਰੋਈ ਤੇ ਮੈਨੂੰ ਦੇਖ ਕੇ ਰੋਜ਼ੀ ਵੀ ਰੋਣ ਲੱਗ ਪਈ। ਉਹ ਕਹਿੰਦੀ, ਤੇਰੇ ਵਾਂਗ ਮੈਂ ਵੀ ਇੱਕ ਦਿਨ ਬਹੁਤ ਮਜਬੂਰ ਹੋ ਕੇ ਇਹ ਕੰਮ ਕਰ ਬੈਠੀ ਸੀ, ਕਿਉਂਕਿ ਮੇਰੇ ਕੋਲ ਵੀ 1 ਰੁਪਿਆ ਨਹੀਂ ਸੀ। ਪਰ ਕੀ ਕਰੀਏ, ਅਸੀਂ ਇੰਨਾ ਮਜਬੂਰ ਹੋ ਜਾਂਦੀਆਂ ਕਿ ਪਿੱਛੇ ਮਾਂ ਪਿਓ ਨੂੰ ਕੀ ਦੱਸੀਏ, ਕਿਉਂਕਿ ਸਾਡੀਆਂ ਜ਼ਮੀਨਾਂ, ਸਾਡੇ ਘਰ ਪਿੱਛੇ ਗਹਿਣੇ ਪਏ ਹੁੰਦੇ ਆ ਤੇ ਉਹ ਵੇਖ ਕੇ ਸਾਡਾ ਪਿੱਛੇ ਮੁੜਨ ਨੂੰ ਮਨ ਨਹੀਂ ਕਰਦਾ ਤੇ ਅਸੀਂ ਆਪਣੀ ਇੱਜ਼ਤ ਦਾਅ 'ਤੇ ਲਾ ਦਿੰਦੀਆਂ ਆ। ਮੈਂ ਅੱਜ ਵੀ ਕੈਨੇਡਾ ਵਿੱਚ ਰਹਿ ਰਹੀ ਹਾਂ। ਬੇਸ਼ੱਕ ਹੁਣ ਮੇਰਾ ਕੰਮ ਸੈੱਟ ਹੋ ਗਿਆ ਸੀ ਤੇ ਮੈਂ ਆਪਣਾ ਘਰ ਵੀ ਗਹਿਣੇ ਤੋਂ ਛੁਡਵਾ ਲਿਆ ਸੀ ਤੇ ਸਭ ਕੁਝ ਸੈੱਟ ਹੋ ਗਿਆ ਸੀ, ਪਰ ਮੈਂ ਪਹਿਲਾਂ ਵਾਲੀ ਸੰਦੀਪ ਨਹੀਂ ਰਹੀ ਸੀ, ਕਿਉਂਕਿ ਮੈਂ ਪੈਸਾ ਇੱਜ਼ਤ ਨਾਲ ਨਹੀਂ ਕਮਾਇਆ, ਇਹ ਪੈਸਾ ਮੈਂ ਬੇਇੱਜ਼ਤ ਹੋ ਕੇ ਕਮਾਇਆ ਸੀ। ਮੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਕੈਨੇਡਾ ਵਿੱਚ ਇਸ ਤਰ੍ਹਾਂ ਆਪਣੀ ਇੱਜ਼ਤ ਦਾਅ 'ਤੇ ਲਾ ਦਿੰਦੀਆਂ ਨੇ, ਮਜਬੂਰ ਹੋ ਜਾਂਦੀਆਂ ਨੇ, ਕਿਉਂਕਿ ਪਿੱਛੇ ਮਾਂ ਪਿਓ ਪੈਸੇ ਦੀ ਉਡੀਕ ਕਰਦੇ ਆ ਤੇ ਪੁੱਛਦੇ ਆ ਕਿ ਪੁੱਤ ਕਿੰਨੇ ਪੈਸੇ ਬਣ ਗਏ ਆ, ਤੈਨੂੰ ਕੰਮ ਮਿਲ ਗਿਆ, ਤੇ ਸਭ ਧੀਆਂ ਉਹਨਾਂ ਨੂੰ ਸੱਚ ਨਹੀਂ ਦੱਸ ਸਕਦੀਆਂ ਤਾਂ ਕਿ ਮਾਪੇ ਟੈਨਸ਼ਨ ਨਾ ਲੈਣ। ਪਰ ਇਹ ਗਲਤ ਆ। ਇਹ ਸਭ ਮੈਂ ਇੱਕ ਮਜਬੂਰੀ ਵਿੱਚ ਆ ਕੇ ਕੀਤਾ, ਕਿਉਂਕਿ ਮੈਂ ਆਪਣੇ ਮਾਂ ਪਿਓ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਉਹਨਾਂ ਨੇ ਪਹਿਲਾਂ ਹੀ ਬਹੁਤ ਗਰੀਬੀ ਦੇਖੀ ਸੀ, ਪਰ ਹੁਣ ਉਹਨਾਂ ਦੀ ਉਮੀਦ ਇੱਕੋ ਇੱਕ ਮੈਂ ਸੀ ਤੇ ਮੈਂ ਉਹਨਾਂ ਦੀ ਉਮੀਦ ਨਹੀਂ ਤੋੜਨਾ ਚਾਹੁੰਦੀ ਸੀ, ਜਿਸ ਕਰਕੇ ਮੈਂ ਇਹ ਸਭ ਕਰ ਬੈਠੀ ਹਾਂ। ਬੇਸ਼ੱਕ ਅੱਜ ਮੇਰੇ ਕੋਲ ਸਭ ਕੁਝ ਆ, ਪਰ ਮੈਂ ਆਪਣੇ ਮਾਂ ਪਿਓ ਦੀ ਹਮੇਸ਼ਾ ਗੁਨੇਗਾਰ ਰਹਾਂਗੀ, ਕਿਉਂਕਿ ਜਿਸ ਦਿਨ ਉਹਨਾਂ ਨੂੰ ਇਹ ਗੱਲ ਪਤਾ ਲੱਗ ਜਾਊਗੀ ਤਾਂ ਉਹ ਮੈਨੂੰ ਕਦੀ ਮਾਫ ਨਹੀਂ ਕਰਨਗੇ। ਤਾਂ ਇਹ ਸੀ ਅੱਜ ਦੀ ਸਟੋਰੀ। ਗਾਇਸ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਰਾਹੀਂ ਮੈਸੇਜ ਕਰਕੇ ਦੱਸ ਸਕਦੇ ਹੋ। ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ।